ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਨੀ ਲੋਕਾਂ ਨੇ ਬਨੇਰੇ ਮੱਲ ਲਏ। ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਨੀ ਲੋਕਾਂ ਨੇ ਬਨੇਰੇ ਮੱਲ ਲਏ। ਜਾਗੋ ਕੱਢ ਨੀ ਮਾਮੀਏ ਛੱਡ ਨਖਰਾ, ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ, ਦੱਸ ਮੇਰਾ ਤੇਰਾ ਤੇਰਾ ਮੇਰਾ ਕੀ ਝਗੜਾ। ਉੱਠ ਖੜ ਮਾਮੀ ਚੱਕ ਲੈ ਜਾਗੋ, ਪਿੰਡ ਵਿੱਚ ਦਈਏ ਗੇੜਾ, ਨੀ ਲੰਬੜਾਂ ਦੇ ਮੇਲ ਆ ਗਿਆ। ਮੇਲੋਂ ਵੱਖਰਾ ਨਖਰਾ ਨੀ ਮਾਮੀ ਤੇਰਾ, ਨੀ ਲੰਬੜਾਂ ਦੇ ਮੇਲ ਆ ਗਿਆ। ਮੇਲੋਂ ਵੱਖਰਾ ਨਖਰਾ ਨੀ ਮਾਮੀ ਤੇਰਾ, ਨੀ ਲੰਬੜਾਂ ਦੇ ਮੇਲ ਆ ਗਿਆ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਚਾਚਾ ਸਾਡਾ ਸੁੱਤਾ ਰਹਿ ਗਿਆ, ਚਾਚੀ ਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਆ ਮਾਮੀ ਤੂੰ ਨੱਚ ਮਾਮੀ ਤੂੰ ਦੇ ਦੇ ਸ਼ੌਕ ਦਾ ਗੇੜਾ, ਆ ਮਾਮੀ ਤੂੰ ਨੱਚ ਮਾਮੀ ਤੂੰ ਦੇ ਦੇ ਸ਼ੌਕ ਦਾ ਗੇੜਾ, ਜੇ ਤੂੰ ਬਾਹਲੀ ਨਖਰੋ ਨੀ ਤੂੰ ਨੱਚ ਨੱਚ ਪੱਟ ਦੇ ਵੇੜਾ, ਜੇ ਤੂੰ ਬਾਹਲੀ ਨਖਰੋ ਨੀ ਤੂੰ ਨੱਚ ਨੱਚ ਪੱਟ ਦੇ ਵੇੜਾ। ਜਾਗੋ ਚੱਕ ਕੇ ਪਾਊ ਬੋਲੀਆਂ, ਜਾਗੋ ਚੱਕ ਕੇ ਪਾਊ ਬੋਲੀਆਂ, ਲਿਪਿਆ ਵੇੜਾ ਪੱਟੂਗੀ। ਗਿੱਧੇ ਦੇ ਵਿੱਚ ਮਾਮੀ ਨਖਰੋ ਲਾਟ ਵਾਂਗਰਾਂ ਮੱਚੂਗੀ, ਗਿੱਧੇ ਦੇ ਵਿੱਚ ਮਾਮੀ ਨਖਰੋ ਲਾਟ ਵਾਂਗਰਾਂ ਮੱਚੂਗੀ, ਗਿੱਧੇ ਦੇ ਵਿੱਚ ਮਾਮੀ ਨਖਰੋ ਲਾਟ ਵਾਂਗਰਾਂ ਮੱਚੂਗੀ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਣ ਰੱਖ ਲੈ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਣ ਰੱਖ ਲੈ। ਆ ਗਈ ਜਾਗੋ ਚਾਚੀ ਤੇਰੇ ਵੇੜੇ, ਤੇਲ ਪਾ ਦੇ ਡੋਲੂ ਭਰ ਕੇ। ਆ ਗਈ ਜਾਗੋ ਚਾਚੀ ਤੇਰੇ ਵੇੜੇ, ਤੇਲ ਪਾ ਦੇ ਡੋਲੂ ਭਰ ਕੇ। ਪਹਿਲਾਂ ਨੱਚ ਕੇ ਵਿਖਾਵੇ ਮਾਮੀ ਨਖਰੋ, ਤੇਲ ਪਾ ਦੂੰ ਡੋਲੂ ਭਰ ਕੇ। ਪਹਿਲਾਂ ਨੱਚ ਕੇ ਵਿਖਾਵੇ ਮਾਮੀ ਨਖਰੋ, ਤੇਲ ਪਾ ਦੂੰ ਡੋਲੂ ਭਰ ਕੇ। ਮਾਮੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਮਾਮੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਛਿੰਦਿਆ ਢੋਲਕੀ ਮੰਗਾ ਲੈ ਵੇ ਨਾਲੇ ਵੇ ਪਰਾਤ, ਛਿੰਦਿਆ ਢੋਲਕੀ ਮੰਗਾ ਲੈ ਵੇ ਨਾਲੇ ਵੇ ਪਰਾਤ, ਉੱਤੇ ਮਾਮੀ ਨੂੰ ਨਚਾ ਲੈ ਵੇ ਨੱਚੂ ਸਾਰੀ ਰਾਤ, ਉੱਤੇ ਮਾਮੀ ਨੂੰ ਨਚਾ ਲੈ ਵੇ ਨੱਚੂ ਸਾਰੀ ਰਾਤ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਦਾਦਕਿਆਂ ਦਾ ਵੇੜਾ ਪੱਟ ਦਈਏ ਅੱਡੀ ਮਾਰ ਕੇ, ਦਾਦਕਿਆਂ ਦਾ ਵੇੜਾ ਪੱਟ ਦਈਏ ਅੱਡੀ ਮਾਰ ਕੇ। ਮਾਮੀ ਨੱਚੀ ਮਾਸੀ ਨੱਚੀ, ਮਾਮੀ ਨੱਚੀ ਮਾਸੀ ਨੱਚੀ, ਨਾਲ ਨੱਚੂਗਾ ਕਿਹੜਾ, ਨੱਚ ਲੋ ਦਾਦਕਿਓ, ਨੱਚ ਨੱਚ ਪੱਟ ਦੋ ਵੇੜਾ, ਨੱਚ ਲੋ ਦਾਦਕਿਓ, ਨੱਚ ਨੱਚ ਪੱਟ ਦਿਓ ਵੇੜਾ, ਨੱਚ ਲੋ ਦਾਦਕਿਓ। ਮਾਮੀ ਨੱਚੀ ਮਾਸੀ ਨੱਚੀ, ਮਾਮੀ ਨੱਚੀ ਮਾਸੀ ਨੱਚੀ, ਨੱਚ ਨੱਚ ਪੱਟਤਾ ਵੇੜਾ, ਇਹਨਾਂ ਨਾਨਕੀਆਂ ਨੂੰ ਰੋਕ ਲਊਗਾ ਕਿਹੜਾ, ਇਹਨਾਂ ਨਾਨਕੀਆਂ ਨੂੰ ਰੋਕ ਲਊਗਾ ਕਿਹੜਾ, ਇਹਨਾਂ ਨਾਨਕੀਆਂ ਨੂੰ। ਮਾਮੀ ਨੱਚੀ ਮਾਸੀ ਨੱਚੀ, ਮਾਮੀ ਨੱਚੀ ਮਾਸੀ ਨੱਚੀ, ਨਾਲੇ ਗਵਾਂਢਣ ਬੁੱਢੀ, ਜਾਗੋ ਨੂੰ ਸਿਰ ਤੇ ਚੱਕ ਕੇ ਮੇਲਣਾ ਪਾਈ ਲੁੱਡੀ, ਜਾਗੋ ਨੂੰ ਸਿਰ ਤੇ ਚੱਕ ਕੇ ਮੇਲਣਾ ਪਾਈ ਲੁੱਡੀ, ਜਾਗੋ ਨੂੰ ਸਿਰ ਤੇ ਚੱਕ ਕੇ। ਪਹਿਲਾਂ ਤਾਂ ਨੱਚੀ ਮਾਸੀ ਮੁੰਡੇ ਦੀ, ਪਹਿਲਾਂ ਤਾਂ ਨੱਚੀ ਮਾਸੀ ਮੁੰਡੇ ਦੀ, ਫੇਰ ਮਾਮੀ ਨਰੈਣਾ, ਨੱਚ ਲੈ ਕਬੂਤਰੀਏ, ਮੇਲ ਰੋਜ਼ ਨਹੀਂ ਰਹਿਣਾ, ਨੱਚ ਲੈ ਕਬੂਤਰੀਏ, ਮੇਲ ਸਦਾ ਨਹੀਂ ਰਹਿਣਾ, ਨੱਚ ਲੈ ਕਬੂਤਰੀਏ। ਨਾਨਕਿਆਂ ਦੀ ਜੋਰੂ ਸਾਡੇ ਵਿਹੜੇ ਵਿੱਚ ਨੱਚਦੀ, ਨਾਨਕਿਆਂ ਦੀ ਜੋਰੂ ਸਾਡੇ ਵਿਹੜੇ ਵਿੱਚ ਨੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ। ਮਾਮੀ ਨਖਰੋ ਦੇ ਸਿਰ ਫੁਲਕਾਰੀ, ਮਾਮੀ ਨਖਰੋ ਦੇ ਸਿਰ ਫੁਲਕਾਰੀ, ਘੱਗਰਾ ਸੂਫ ਦਾ ਪਾਇਆ ਮਾਮੀ ਨਖਰੋ ਨੇ, ਸਾਰਾ ਪਿੰਡ ਨਚਾਇਆ ਮਾਮੀ ਨਖਰੋ ਨੇ, ਸਾਰਾ ਪਿੰਡ ਨਚਾਇਆ ਮਾਮੀ ਨਖਰੋ ਨੇ। ਧਾਈਏ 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 ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲਣਾ ਜਾਈਏ, ਧਰਤੀ ਪੱਟ ਸੁੱਟੀਏ। ਜਾਗੋ ਚਾਚੀ ਵਿਹੜੇ ਆਈ ਨੀ, ਇਹਨੇ ਮੰਜਾ ਨਾ ਪੀੜ੍ਹੀ ਡਾਈ, ਇਹਦਾ ਭੰਨੋ ਨੀ ਚੁੱਲ੍ਹਾ, ਇਹਦਾ ਭੰਨੋ ਨੀ ਪਰਨਾਲਾ, ਆਜੋ ਆਜੋ ਨਾਨਕੀਓ ਇਹਦੇ ਵਿਹੜੇ ਲਾਈਏ ਖਾੜਾ, ਆਜੋ ਆਜੋ ਨਾਨਕੀਓ ਇਹਦੇ ਵਿਹੜੇ ਲਾਈਏ ਖਾੜਾ, ਆਜੋ ਆਜੋ ਨਾਨਕੀਓ ਇਹਦੇ ਵਿਹੜੇ ਲਾਈਏ ਖਾੜਾ। ਪਾੜਾ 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 ਚਾਚੀ ਨਖਰੋ ਦੇ, ਲਾ ਦੋ ਵਿਹੜੇ ਵਿੱਚ ਖਾੜਾ, ਚਾਚੀ ਨਖਰੋ ਦੇ, ਲਾ ਦੋ ਵਿਹੜੇ ਵਿੱਚ ਖਾੜਾ, ਚਾਚੀ ਨਖਰੋ ਦੇ। ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨਾਨਕੀਆਂ ਨੇ ਦਾਦਕੀਆਂ ਨੇ, ਨਾਨਕੀਆਂ ਨੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਭੜਥੂ ਪਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਭੜਥੂ ਪਾਇਆ, ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਭੜਥੂ ਪਾਇਆ।